ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਾਡੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਹੋਇਆ ਉਹ ਮੈਂ ਆਪ ਕਰਵਾਇਆ। ਸਾਡੀ ਜ਼ਿੰਦਗੀ ਵਿੱਚ ਜਿੰਨੇ ਵੀ ਦੁੱਖ ਆਏ ਉਹਦਾ ਕਾਰਨ ਮੈਂ ਆਪ ਆ। ਇਹਦੇ ਪਿੱਛੇ ਵਜ੍ਹਾ ਕੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਕੁਝ ਹੋਇਆ ਵੀ ਮੈਂ ਉਹ ਆਪ ਕਿਉਂ ਕਰਵਾਇਆ ਤੇ ਕਿਵੇਂ ਹੋਇਆ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਨਾਲ ਹੀ ਜੇ ਤੁਹਾਡੀ ਜ਼ਿੰਦਗੀ ਵਿੱਚ ਵੀ ਬਹੁਤ ਜ਼ਿਆਦਾ ਦੁੱਖ ਨੇ, ਕਸ਼ਟ ਨੇ, ਹਨਾ, ਮੁਸੀਬਤਾਂ ਵੱਧਦੀਆਂ ਜਾ ਰਹੀਆਂ ਨੇ, ਤਾਂ ਫਿਰ ਮੈਂ ਤੁਹਾਨੂੰ ਅੱਜ ਇੱਕ ਚੀਜ਼ ਦੀ ਗਰੰਟੀ ਲਿਖ ਕੇ ਦੇ ਸਕਦੀ ਹਾਂ ਵੀ ਜੇ ਤੁਸੀਂ ਇਹ ਵੀਡੀਓ ਬਹੁਤ ਧਿਆਨ ਨਾਲ ਸੁਣ ਲਈ ਤੇ ਸਮਝ ਲਈ ਤਾਂ ਤੁਹਾਡੀ ਵੀ ਜ਼ਿੰਦਗੀ ਸਾਡੇ ਵਾਂਗ ਬਦਲ ਜੂਗੀ। ਸੋ ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਪਰਸੋਂ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਹੀ ਆਨਸਰ ਦਿੱਤਾ ਸੀ, ਉਹਨਾਂ ਦੇ ਚੈਨਲ ਦਾ ਨਾਮ ਹੈ ਗੁਰੂ ਗ੍ਰੰਥ ਸਾਹਿਬ ਜੀ ਤੇ ਉਹ ਹੁਕਮਨਾਮੇ ਦੀ ਵੀਡੀਓ ਸ਼ੇਅਰ ਕਰਦੇ ਨੇ, ਸ਼ਾਰਟ ਵੀ ਪਾਉਂਦੇ ਨੇ। ਸੋ ਉਹਨਾਂ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਅਗਰ ਤੁਸੀਂ ਵੀ ਚਾਹੁੰਦੇ ਹੋ ਆਪਾਂ ਤੁਹਾਡੇ ਚੈਨਲ ਦਾ ਨਾਮ ਵੀ ਲਈਏ ਤਾਂ ਤੁਹਾਨੂੰ ਕੀ ਕਰਨਾ ਹੋਵੇਗਾ, ਇਹ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਨਾ ਹੋਵੇਗਾ ਤੇ ਸਭ ਤੋਂ ਪਹਿਲਾਂ ਸਹੀ ਜਵਾਬ ਦੇਣਾ ਹੋਵੇਗਾ। ਸੋ ਚਲੋ ਆਪਾਂ ਵੀਡੀਓ ਨੂੰ ਹੁਣ ਅੱਗੇ ਕਰਦੇ ਹਾਂ ਕੰਟੀਨਿਊ। ਜਿਹੜੀ ਇਹ ਵੀਡੀਓ ਅੱਜ ਮੈਂ ਤੁਹਾਡੇ ਲਈ ਚੁਣੀ ਹੈ ਨਾ, ਇਹਦੇ ਪਿੱਛੇ ਬਹੁਤ ਵੱਡਾ ਮੇਨ ਰੀਜ਼ਨ ਹੈ, ਬਹੁਤ ਵੱਡਾ ਕਾਰਨ ਹੈ। ਕਾਰਨ ਇਹ ਹੈ ਵੀ ਅਕਸਰ ਤੁਸੀਂ ਦੇਖਿਆ ਹੋਊ ਮੈਂ ਤੁਹਾਡੇ ਨਾਲ gurbani ਦੀਆਂ ਮੋਟੀਵੇਸ਼ਨਲ ਸੱਚੀਆਂ ਘਟਨਾਵਾਂ ਦੀਆਂ ਤੇ ਲਾਅ ਆਫ ਅਟਰੈਕਸ਼ਨ ਦੀਆਂ ਵੀਡੀਓ ਸ਼ੇਅਰ ਕਰਦੀ ਹਾਂ, ਜਿਹਦੇ ਵਿੱਚ ਮੇਰੀ ਜ਼ਿਆਦਾਤਰ ਕੋਸ਼ਿਸ਼ ਹੁੰਦੀ ਆ ਕਿ ਤੁਹਾਡੀ ਜ਼ਿੰਦਗੀ ਵਿੱਚ ਜਿਹੜੇ ਦੁੱਖ ਨੇ ਉਹਨਾਂ ਨੂੰ ਆਪਾਂ ਕਿਸੇ ਤਰੀਕੇ ਨਾਲ ਘਟਾ ਸਕੀਏ। ਪਰ ਫਿਰ ਵੀ ਉਸ ਦੇ ਬਾਵਜੂਦ ਨਾ ਮੈਨੂੰ ਕਈ ਇਹੋ ਜਿਹੇ ਮੈਸੇਜ ਆਉਂਦੇ ਨੇ ਕਿ ਦੀਦੀ ਅਸੀਂ gurbani ਵੀ ਜਪਦੇ ਹਾਂ, ਸਾਡੀ ਸੋਚ ਵੀ ਪਰ ਹਮੇਸ਼ਾ ਨੈਗੇਟਿਵ ਰਹਿੰਦੀ ਆ, ਸਾਡੀ ਜ਼ਿੰਦਗੀ ਵਿੱਚ ਦੁੱਖ ਵੱਧਦੇ ਵੀ ਜਾਂਦੇ ਨੇ। ਮੈਂ ਤੁਹਾਡੇ ਨਾਲ ਇਹ ਵੀ ਸਾਂਝੇ ਕੀਤੇ ਸੀ ਵੀ ਇਹਦੇ ਪਿੱਛੇ ਕਾਰਨ ਕੀ ਆ, ਉਹ ਕਾਰਨ ਨਾਲ ਤੁਸੀਂ ਸਹਿਮਤ ਵੀ ਹੋਏ, ਪਰ ਫਿਰ ਵੀ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਵੱਧ ਰਹੇ ਨੇ। ਸੋ ਇਸੇ ਕਰਕੇ ਅੱਜ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤਾਂ ਕਿ ਤੁਹਾਡੀ ਉਸ ਪ੍ਰੋਬਲਮ ਨੂੰ ਮੈਂ ਖਤਮ ਕਰਨ ਦੇ ਵਿੱਚ ਹੋਰ ਜ਼ਿਆਦਾ ਸਹਿਯੋਗ ਕਰ ਸਕਾਂ। ਮੈਂ ਕਾਫੀ ਵਾਰ ਵੈਸੇ ਤੁਹਾਡੇ ਨਾਲ ਸ਼ੇਅਰ ਕੀਤਾ, ਮੈਂ ਸ਼ਾਰਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੇਨ ਮੇਨ ਚੀਜ਼ਾਂ। ਜੇ ਮੈਂ ਡਿਟੇਲ 'ਚ ਸ਼ੇਅਰ ਕਰੂੰਗੀ ਤਾਂ ਵੀਡੀਓ ਬਹੁਤ ਵੱਡੀ ਹੋ ਜੂ।
ਦੇਖੋ, ਜਦੋਂ ਸਾਡੇ ਉੱਤੇ ਦੁੱਖ ਦਾ ਟਾਈਮ ਆਇਆ ਬਹੁਤ ਜ਼ਿਆਦਾ, ਯਾਨੀ ਕਿ ਮੈਂ ਕਹਿ ਸਕਦੀ ਹਾਂ ਵੀ ਗਰੀਬੀ ਆਈ, ਹਨਾ, ਤਾਂ ਉਸ ਟਾਈਮ ਹਾਲਾਤ ਇੰਨੇ ਕੁ ਬਦ ਤੋਂ ਬੱਤਰ ਸੀ ਕਿ ਮੈਂ ਸਵੇਰੇ ਉੱਠਣਾ, ਸਵੇਰੇ ਉੱਠਣ ਤੋਂ ਲੈ ਕੇ ਉਸ ਸਮੇਂ ਅਸੀਂ ਪਾਠ ਨਹੀਂ ਸੀ ਕਰਦੇ, ਉਸ ਟਾਈਮ ਸਮੇਂ ਮੈਂ ਪੋਜ਼ੀਟਿਵ ਜਿਹੜੀਆਂ ਬੁੱਕਸ ਨੇ ਉਹ ਨਹੀਂ ਸੀ ਪੜ੍ਹਦੀ, ਹਨਾ, ਬਸ ਹਰ ਟਾਈਮ ਚਿੰਤਾ 'ਚ ਲੱਗੇ ਰਹਿਣਾ। ਸਵੇਰੇ ਉੱਠਣਾ, ਉੱਠਦੀ ਵੀ ਉਸ ਟਾਈਮ ਲੇਟ ਸੀ ਮੈਂ, ਉੱਠਣ ਤੋਂ ਲੈ ਕੇ ਸੌਣ ਤੱਕ ਬਸ ਇੱਕੋ ਹੀ ਕੰਮ ਹੁੰਦਾ ਸੀ ਮੇਰੇ ਕੋਲੇ। ਜਿਹੜੇ ਘਰ ਦੇ ਕੰਮ ਆ ਉਹ ਤਾਂ ਚਲੋ ਆਪਾਂ ਕਰਦੇ ਹਾਂ, ਉਸ ਤੋਂ ਇਲਾਵਾ ਇੱਕੋ ਹੀ ਕੰਮ ਸੀ, ਹਰ ਟਾਈਮ ਚਿੰਤਾ ਹੀ ਕਰੀ ਜਾਣਾ, ਹਰ ਟਾਈਮ ਨੈਗੇਟਿਵ ਹੀ ਸੋਚੀ ਜਾਣਾ। ਤੇ ਨੈਗੇਟਿਵ ਮੈਂ ਕੀ ਸੋਚਦੀ ਸੀ? ਸਾਡੇ ਕੋਲੇ ਜ਼ਮੀਨ ਜਾਇਦਾਦ ਨਹੀਂ ਇੰਨੀ ਹੈਗੀ, ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ, ਸਾਡੇ ਬੱਚੇ ਦਾ ਫਿਊਚਰ ਕੀ ਬਣੂਗਾ, ਸਾਡੇ ਬੱਚੇ ਦਾ ਅੱਗੇ ਜਾ ਕੇ ਉਹਦੀ ਮੈਰਿਜ ਵੀ ਹੋ ਪਾਊਗੀ ਕਿ ਨਹੀਂ ਹੋ ਪਾਊਗੀ, ਕਿਵੇਂ ਅਸੀਂ ਉਹਨੂੰ ਲਾਈਫ ਦੇ ਵਿੱਚ ਸੈੱਟ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ, ਉਹਦੇ ਲਈ ਕੁਛ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ, ਕਿਵੇਂ ਅਸੀਂ ਉਹਦੀ ਜੋ ਅੱਜ ਅਸੀਂ ਦੁੱਖ ਦੇਖ ਰਹੇ ਹਾਂ ਵੀ ਉਹਦੀ ਜ਼ਿੰਦਗੀ 'ਚ ਉਹ ਦੁੱਖ ਨਾ ਹੋਣ, ਅਸੀਂ ਉਹਦੇ ਲਈ ਕੀ ਕਰਾਂਗੇ। ਹਰ ਟਾਈਮ ਬਸ ਚਿੰਤਾ ਹੀ। ਉਹਦੇ ਨਾਲ ਕੀ ਹੋਇਆ, ਚਿੰਤਾ ਨਾਲ ਹੱਲ ਤਾਂ ਕੁਝ ਨਹੀਂ ਨਿਕਲਿਆ, ਉਹਦੇ ਨਾਲ ਮੈਨੂੰ ਟੈਨਸ਼ਨ, ਡਿਪਰੈਸ਼ਨ, ਐਂਜ਼ਾਇਟੀ, ਬੀਪੀ ਦੀ ਪ੍ਰੋਬਲਮ, ਹਾਰਟ ਬੀਟ ਦਾ ਵਧਣਾ, ਹਰ ਸਾਰੀਆਂ ਬਿਮਾਰੀਆਂ ਮੈਨੂੰ ਇਕੱਠੀਆਂ ਹੋ ਗਈਆਂ, ਮਾਈਗ੍ਰੇਨ, ਉਹ ਬਿਮਾਰੀਆਂ ਤੇ ਪੈਸੇ ਲੱਗਣੇ ਸ਼ੁਰੂ ਹੋ ਗਏ। ਪੈਸੇ ਦੀ ਥੋੜ ਵੈਸੇ ਹੀ ਘਰ ਵਿੱਚ ਸੀ, ਤੇ ਜਿੰਨਾ ਮੈਂ ਉਹ ਸੋਚਦੀ ਜਾ ਰਹੀ ਸੀ ਨਾ, ਸਾਡੀ ਜ਼ਿੰਦਗੀ ਉਸ ਤੋਂ ਵੀ ਜ਼ਿਆਦਾ ਬੱਤਰ ਹੁੰਦੀ ਜਾ ਰਹੀ ਸੀ। ਕਿਉਂ? ਕਿਉਂਕਿ ਹਰ ਟਾਈਮ ਮੇਰੇ ਕੋਲ ਇੱਕੋ ਹੀ ਕੰਮ ਸੀ, ਚਿੰਤਾ, ਚਿੰਤਾ, ਚਿੰਤਾ। ਤੇ ਉਸ ਤੋਂ ਬਾਅਦ ਇੱਕ ਇਹੋ ਜਿਹਾ ਦਿਨ ਆਇਆ ਵੀ ਜਦੋਂ ਤੁਸੀਂ ਇਹ ਸਮਝ ਲਓ ਵੀ ਬਹੁਤ ਰੋਈ ਉਸ ਦਿਨ ਮੈਂ, ਰੋ ਕੇ ਮੈਂ ਉਸ ਦਿਨ, ਜਦੋਂ ਆਪਾਂ ਪਰਮਾਤਮਾ ਤੋਂ ਕਿਸੇ ਚੀਜ਼ ਦਾ ਜਵਾਬ ਮੰਗਦੇ ਹਾਂ, ਹੱਲ ਮੰਗਦੇ ਹਾਂ ਨਾ ਸੱਚੇ ਮਨ ਤੋਂ, ਤਾਂ ਫਿਰ ਜਦੋਂ ਪੁਕਾਰਦੇ ਹਾਂ ਤਾਂ ਫਿਰ ਉਹ ਜ਼ਰੂਰ ਆਪਣੀ ਕਿਸੇ ਨਾ ਕਿਸੇ ਰੂਪ ਵਿੱਚ ਮਦਦ ਜ਼ਰੂਰ ਕਰਦੇ ਨੇ। ਤਾਂ ਚਲੋ ਜੀ, ਉਸ ਤੋਂ ਬਾਅਦ ਮਨ ਵਿੱਚ ਇਹ ਆਇਆ ਵੀ ਕਿਉਂ ਨਾ ਮੈਂ ਵੀ ਘਰ ਦੇ ਵਿੱਚ ਜਿਹੜਾ ਹੈਗਾ ਪੋਥੀ ਸਾਹਿਬ ਲੈ ਕੇ ਆਵਾਂ, ਸਹਿਜ ਪਾਠ ਆਰੰਭ ਕਰੀਏ। ਚਲੋ ਇੱਕ ਅੰਗ ਸਾਹਿਬ ਤੋਂ ਆਰੰਭਤਾ ਹੋਈ, ਉਹ ਇੱਕ ਅੰਗ ਸਾਹਿਬ ਵੀ ਮੈਂ ਬੜੀ ਮੁਸ਼ਕਿਲ ਨਾਲ ਕਰਨਾ, ਮਤਲਬ ਉਹਦੀ ਵੀ ਮੈਨੂੰ ਪਹਿਲਾਂ ਚਿੰਤਾ ਪੈ ਜਾਣੀ ਵੀ ਮੈਂ ਇੱਕ ਅੰਗ ਸਾਹਿਬ ਕਰਨਾ। ਚਲੋ ਬਾਬਾ ਜੀ ਨੇ ਇਹ ਕਿਹਾ ਸੀ ਵੀ ਅਰਥ ਸਮਝ ਕੇ ਕਰਨਾ, ਉਹਦੇ ਇੱਕ ਸਾਈਡ ਬਾਣੀ, ਇੱਕ ਸਾਈਡ ਅਰਥ ਦਿੱਤੇ ਹੁੰਦੇ ਸੀ। ਮੈਂ ਕਿਸੇ ਨਾ ਕਿਸੇ ਤਰ੍ਹਾਂ ਔਖੇ ਸੌਖੇ ਹੋ ਕੇ, ਮਤਲਬ ਇਹ ਸਮਝ ਲਓ ਔਖੇ ਸੌਖੇ ਕੋਈ, ਮਤਲਬ ਅੰਦਰੋਂ ਮਨ ਹੀ ਨਹੀਂ ਸੀ ਮੰਨਦਾ ਵੀ ਬਾਣੀ ਜਪਾਂ, ਪਰ ਧੱਕੇ ਨਾਲ ਜਪ ਰਹੀ ਸੀ। ਸੁਰਤ ਵੀ ਨਹੀਂ ਸੀ ਟਿਕਦੀ, ਧਿਆਨ ਵੀ ਨਹੀਂ ਸੀ ਲੱਗਦਾ, ਮਨ ਇੱਧਰ ਉੱਧਰ ਭਟਕਦਾ ਸੀ, ਫਿਰ ਵੀ ਜਪ ਰਹੀ ਸੀ। ਹਾਂ, ਜਿੱਥੇ ਕੋਈ ਇਹੋ ਜਿਹੀ ਅਰਥ ਮੈਨੂੰ ਸਮਝ ਆਉਂਦੇ ਨਾ, ਜਦੋਂ ਪੜ੍ਹਦੀ ਵੀ ਹਾਂ ਚੀਜ਼ ਮੈਨੂੰ ਇੰਟਰਸਟਿੰਗ ਲੱਗਦੀ ਵੀ ਪਰਮਾਤਮਾ ਨੇ ਕਿਹਾ ਵੀ ਜਿਵੇਂ ਚਿੰਤਾ ਨਹੀਂ ਕਰਨੀ ਤੇ ਗੁਰੂ ਤੇ ਭਰੋਸਾ ਰੱਖ, ਪਰਮਾਤਮਾ ਹਰ ਜਗ੍ਹਾ ਸਾਡਾ ਸਾਥ ਦਿੰਦੇ ਨੇ, ਇਹ ਚੀਜ਼ਾਂ ਜਦੋਂ ਮੈਨੂੰ ਸਮਝ ਆਉਣ ਲੱਗੀਆਂ, ਉਸ ਤੋਂ ਬਾਅਦ ਇੱਕ ਦਿਨ ਬੈਠੇ ਬੈਠੇ ਮੈਂ ਸੋਚਿਆ ਵੀ ਮੈਨੂੰ ਨਾ ਕਿਸੇ ਨੇ ਦੋ ਕਿਤਾਬਾਂ ਦਿੱਤੀਆਂ ਸੀ positive thinking ਦੀਆਂ ਕਾਫੀ ਸਾਲ ਪਹਿਲਾਂ, ਤੇ ਮੈਂ ਕਿਹਾ ਵੀ ਮੈਂ ਕਿਉਂ ਨਾ ਪੜ੍ਹਾਂ, ਤੇ ਮੈਨੂੰ ਯਾਦ ਵੀ ਨਹੀਂ ਸੀ ਸਮਾਨ ਦੇ ਵਿੱਚ ਮੈਂ ਕਿੱਥੇ ਰੱਖੀਆਂ। ਮੈਂ ਉਸ ਦਿਨ ਤੁਸੀਂ ਐਂ ਸਮਝ ਲਓ ਵੀ ਦੋ ਤਿੰਨ ਘੰਟੇ ਲਾ ਕੇ ਉਹ ਕਿਤਾਬਾਂ ਲੱਭੀਆਂ।
ਲੱਭਣ ਤੋਂ ਬਾਅਦ ਮੈਂ ਉਹਨਾਂ ਨੂੰ ਖੋਲ੍ਹਿਆ, ਪੜ੍ਹਨਾ ਸ਼ੁਰੂ ਕੀਤਾ। ਜਿਵੇਂ ਦਿਨ ਦੇ ਟਾਈਮ ਮੈਂ ਪਾਠ ਕਰ ਲੈਣਾ, ਸ਼ੁਰੂ ਦੇ ਵਿੱਚ ਪਾਠ ਮੈਂ ਦਿਨ ਦੇ ਸਮੇਂ ਸ਼ੁਰੂ ਕੀਤਾ ਸੀ, ਪਾਠ ਕਰ ਲੈਣਾ, ਦਿਨੇ ਮੈਂ ਉਹ ਕਿਤਾਬਾਂ ਪੜ੍ਹਨੀਆਂ ਪੜ੍ਹਨੀਆਂ ਤੇ ਹੌਲੀ ਹੌਲੀ ਮੈਨੂੰ ਸਮਝ ਆਉਣ ਲੱਗਿਆ ਵੀ ਮੈਂ ਹਰ ਟਾਈਮ ਚਿੰਤਾ ਕਰਦੀ ਹਾਂ, ਸ਼ਾਇਦ ਸਾਡੀ ਜ਼ਿੰਦਗੀ ਵਿੱਚ ਜਿਹੜਾ ਇਹ ਔਖ ਵੱਧਦੀ ਜਾ ਰਹੀ ਹੈ ਉਹਦਾ ਕਾਰਨ ਇਹੀ ਹੈ ਕਿ ਮੈਂ ਹਰ ਟਾਈਮ ਉਹ ਚੀਜ਼ਾਂ ਸੋਚ ਰਹੀ ਹਾਂ। ਤੇ ਸਾਡੇ ਨਾ ਦੇਖੋ ਜਿਹੜੇ ਰਿੱਧੀ ਸਿੱਧੀ ਪ੍ਰਾਪਤ ਕਰਦੇ ਨੇ, ਜਿਹੜੇ ਮਹਾਂਪੁਰਸ਼ ਹੁੰਦੇ ਨੇ, ਉਹ ਜਿਹੜਾ ਧਿਆਨ ਟਿਕਾਉਂਦੇ ਆ ਨਾ, ਉਹ ਸਾਡੇ ਦਿਮਾਗ ਵਿੱਚ ਅਜਿਹੀ ਸ਼ਕਤੀ ਹੁੰਦੀ ਆ ਜਿਹੜੀ ਸਾਨੂੰ ਰੱਬ ਨਾਲ ਜੋੜਦੀ ਆ। ਤੇ ਉਹ ਸਾਡਾ ਕਿਹੜਾ ਦਿਮਾਗ ਹੁੰਦਾ? ਸਬਕੌਂਸ਼ੀਅਸ ਮਾਈਂਡ ਹੁੰਦਾ। ਜੇ ਸਾਡਾ ਦਿਮਾਗ ਸਾਡੇ ਕੰਟਰੋਲ ਵਿੱਚ ਆ ਜੇ ਨਾ, ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ ਉਹ ਆਪਣੇ ਦਿਮਾਗ ਨੂੰ ਆਪਣੇ ਕੰਟਰੋਲ 'ਚ ਕਰਦੇ ਨੇ। ਤੇ ਜਿਹੜਾ ਇਨਸਾਨ ਦਿਮਾਗ ਨੂੰ ਕੰਟਰੋਲ 'ਚ ਕਰਨਾ ਸਿੱਖ ਗਿਆ, ਸਮਝ ਲਓ ਉਸਨੇ ਦੁਨੀਆ ਦੇ ਉੱਤੇ ਜਿੱਤ ਹਾਸਲ ਕਰ ਲਈ, ਉਹਦਾ ਆਉਣ ਦਾ ਮਕਸਦ ਇੱਥੇ ਹੋ ਗਿਆ, ਪੂਰਾ ਹੋ ਗਿਆ। ਕਿਉਂਕਿ ਦੇਖੋ ਜਿਹੜੇ ਮਹਾਂਪੁਰਸ਼ ਹੁੰਦੇ ਆ ਉਹਨਾਂ ਦਾ ਦਿਮਾਗ ਕੰਟਰੋਲ 'ਚ ਹੁੰਦਾ, ਉਹ ਹਰ ਗੱਲ 'ਚ ਖੁਸ਼ ਰਹਿੰਦੇ ਨੇ, ਹਮੇਸ਼ਾ ਸ਼ਾਂਤ ਰਹਿੰਦੇ ਨੇ, ਉਹਨਾਂ ਦਾ ਬੜਾ ਠੰਡਾ ਸੁਭਾਅ ਹੁੰਦਾ, ਉਹ ਕਦੇ ਕਿਸੇ ਨਾਲ ਬੇਈਮਾਨੀ ਨਹੀਂ ਕਰਦੇ, ਹਮੇਸ਼ਾ ਦੂਜਿਆਂ ਦਾ ਭਲਾ ਕਰਦੇ ਨੇ, ਹਨਾ, ਜ਼ਿੰਦਗੀ ਬਦਲ ਜਾਂਦੀ ਹੈ। ਸੋ ਇਸੇ ਤਰੀਕੇ ਨਾਲ ਮੈਨੂੰ ਉਹ ਚੀਜ਼ ਥੋੜ੍ਹੀ ਥੋੜ੍ਹੀ ਸਮਝ ਆਉਣੀ ਸ਼ੁਰੂ ਹੋਈ ਤੇ ਉਦੋਂ ਉੱਧਰੋਂ ਬਾਣੀ ਵੀ ਜਿਹੜੀ ਅਰਥ ਸਮੇਤ ਸਮਝਦੀ ਗਈ ਮੈਂ, ਤਾਂ ਫਿਰ ਮੈਨੂੰ ਸਮਝ ਆਇਆ ਵੀ ਜਿਹੜੀਆਂ ਪੋਜ਼ੀਟਿਵ ਕਿਤਾਬਾਂ ਪੜ੍ਹਦੇ ਆ ਉਹਦੇ ਵਿੱਚ ਇਹ ਲਿਖਿਆ ਵੀ ਜਿੰਨਾ ਅਸੀਂ ਚਿੰਤਾ ਨੂੰ ਸੋਚਾਂਗੇ, ਜਿੰਨਾ ਆਪਾਂ ਮਾੜਾ ਸੋਚਾਂਗੇ, ਨੈਗੇਟਿਵ ਸੋਚਾਂਗੇ, ਚਾਹੇ ਉਹ ਆਪਣੇ ਲਈ ਚਾਹੇ ਉਹ ਕਿਸੇ ਲਈ, ਤਾਂ ਫਿਰ ਓਨਾ ਹੀ ਸਾਡੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਵੱਧਦੀ ਜਾਊਗੀ, ਸਾਡੀਆਂ ਜ਼ਿੰਦਗੀ 'ਚ ਮੁਸ਼ਕਲਾਂ ਵੱਧਦੀਆਂ ਜਾਣਗੀਆਂ। ਤਾਂ ਇੱਕ ਦਿਨ ਫਿਰ ਮੈਂ ਫੈਸਲਾ ਕੀਤਾ ਵੀ ਹੁਣ ਮੈਂ ਇਹ ਚੀਜ਼ਾਂ ਜਿਹੜੀਆਂ ਨਹੀਂ ਸੋਚਣੀਆਂ। ਤੇ ਇਹਦੀਆਂ ਬਹੁਤ ਸੋਹਣੀਆਂ ਉਦਾਹਰਣਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਵੇਂ ਆਪਾਂ ਸੋਚਦੇ ਹਾਂ ਨਾ, ਉਹੀ ਸਾਡੀ ਜ਼ਿੰਦਗੀ 'ਚ ਹੁੰਦਾ ਕਿਵੇਂ ਹੈ, ਉਹਦਾ ਅੱਜ ਮੈਂ ਤੁਹਾਨੂੰ ਬਹੁਤ ਵੱਡਾ ਸਬੂਤ ਦਊਂਗੀ। ਜਦੋਂ ਕੁਝ ਗੱਲਾਂ, ਕਿਉਂਕਿ ਉਸ ਓਨੇ ਸਮੇਂ ਤੱਕ ਮੈਨੂੰ ਨਹੀਂ ਸੀ ਪਤਾ ਵੀ ਅਸੀਂ ਜੋ ਸੋਚਦੇ ਹਾਂ ਉਹ ਸਾਡੀ ਜ਼ਿੰਦਗੀ ਵਿੱਚ ਉੱਦਾਂ ਹੁੰਦਾ ਹੈ। ਤਾਂ ਮੈਂ ਬਹਿ ਕੇ ਇੱਕ ਦਿਨ ਕਾਫੀ ਸਾਰੀਆਂ ਚੀਜ਼ਾਂ ਸੋਚੀਆਂ, ਉਦੋਂ ਪਹਿਲਾਂ ਦਾ ਸਮਾਂ ਸੋਚਿਆ ਵੀ ਮੈਂ ਜ਼ਿੰਦਗੀ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਬਾਰੇ ਸੋਚਿਆ ਸੀ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਮੇਰੀ ਜ਼ਿੰਦਗੀ 'ਚ ਸੇਮ ਉਵੇਂ ਹੋਈਆਂ ਜਿਵੇਂ ਮੈਂ ਸੋਚਿਆ। ਇੱਕ ਵਕਤ ਜਦੋਂ ਅਸੀਂ ਚੰਡੀਗੜ੍ਹ ਰਹਿੰਦੇ ਸੀ ਤਾਂ ਉਸ ਸਮੇਂ ਮੈਂ ਇੱਕ ਸੁਪਨਾ ਦੇਖਿਆ ਸੀ ਕਿ ਮੈਂ ਆਪਣੀ ਟਿਫਨ ਸਰਵਿਸ ਸਟਾਰਟ ਕਰਾਂ। ਇੱਕ ਦੋ ਮਹੀਨੇ ਮੈਂ ਉਸ ਬਾਰੇ ਦਿਮਾਗ ਵਿੱਚ ਪਲਾਨਿੰਗ ਕਰਦੀ ਰਹੀ, ਸੋਚਦੀ ਰਹੀ ਕਿਵੇਂ ਸ਼ੁਰੂ ਕਰ ਸਕਦੇ ਹਾਂ, ਕਿਵੇਂ, ਤੇ ਮੈਂ ਹਮੇਸ਼ਾ ਮਨ ਵਿੱਚ ਖੁਆਇਸ਼ ਰੱਖਣੀ ਵੀ ਸਾਡੇ ਵੀ ਇੰਨੇ ਟਿਫਨ ਹੋਣਗੇ, ਸਾਡੀ ਵੀ ਰੋਜ਼ ਦੀ ਇਨਕਮ ਆਊਗੀ, ਅਸੀਂ ਐ ਮਿਹਨਤ ਕਰਾਂਗੇ, ਇੰਨਾ ਬਿਜ਼ੀ ਹੋਵਾਂਗੇ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਸੇਮ ਐਗਜ਼ੈਕਟਲੀ ਚੀਜ਼ ਹੋਈ ਸੀ। ਉਦੋਂ ਦੋ ਮਹੀਨੇ ਬਾਅਦ ਅਸੀਂ ਜਦੋਂ ਟਿਫਨ ਸਰਵਿਸ ਦਾ ਕੰਮ ਸਟਾਰਟ ਕੀਤਾ, ਸਾਡਾ ਟਿਫਨ ਸਰਵਿਸ ਦਾ ਕੰਮ ਇੱਕਦਮ ਇੰਨਾ ਜ਼ਿਆਦਾ ਤਰੱਕੀਆਂ ਦੇ ਵਿੱਚ ਹੋ ਗਿਆ ਕਿ ਹਰ ਰੋਜ਼ ਦੀ ਪੇਮੈਂਟ ਆਉਣੀ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਦੋਂ ਅਸੀਂ ਇੱਥੇ ਆਏ, ਹਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਮੁਸ਼ਕਿਲ ਦਾ ਮੈਂ ਸੋਚੀ ਗਈ, ਹਰ ਟਾਈਮ ਚਿੰਤਾ ਕਰੀਏ ਤਾਂ ਸਾਡੀ ਜ਼ਿੰਦਗੀ ਵਿੱਚ ਚਿੰਤਾ ਵਧਣੀ ਸ਼ੁਰੂ ਹੋ ਗਈ, ਦੁੱਖ ਵਧਣੇ ਸ਼ੁਰੂ ਹੋ ਗਏ। ਕਿਉਂ? ਕਿਉਂਕਿ ਮੈਂ ਹਰ ਟਾਈਮ ਚਿੰਤਾ ਦੁੱਖ ਬਾਰੇ ਸੋਚ ਰਹੀ ਸੀ। ਪਹਿਲਾਂ ਮੈਂ ਟਿਫਨ ਸਰਵਿਸ ਬਾਰੇ ਸੋਚਿਆ ਵੀ ਉਹ ਸ਼ੁਰੂ ਕਰਨੀ ਹੈ, ਹਰ ਤਰੀਕੇ ਨਾਲ ਸ਼ੁਰੂ ਕਰਨੀ ਹੈ, ਤਾਂ ਉਹ ਕਰੀ। ਸੋਚਿਆ ਸੀ ਵੀ ਜੋ ਕਾਮਯਾਬੀ ਹਾਸਲ ਕਰਨੀ ਆ, ਬਹੁਤ ਸੋਹਣਾ ਕੰਮ ਚੱਲ ਪਿਆ ਸੀ, ਲੇਕਿਨ ਚਲੋ ਕੁਝ ਮਜਬੂਰੀਆਂ ਕਰਕੇ ਸਾਨੂੰ ਪਿੰਡ ਵਾਪਸ ਆਉਣਾ ਪਿਆ। ਦੂਸਰਾ ਮੈਂ ਇਹ ਸੋਚਿਆ ਸੀ ਇੱਥੇ ਆ ਕੇ ਵੀ ਸਾਡੀ ਜ਼ਿੰਦਗੀ ਤਾਂ ਦੁੱਖ ਹੀ ਬਹੁਤ ਜ਼ਿਆਦਾ ਨੇ, ਦੁੱਖ ਵੱਧਦੇ ਗਏ। ਫਿਰ ਉਸ ਤੋਂ ਬਾਅਦ ਜਦੋਂ ਜਿਵੇਂ YouTube channel ਮੈਂ ਸ਼ੁਰੂ ਕੀਤਾ ਸੀ, ਬਹੁਤ ਸਾਰੇ ਤੁਹਾਡੇ ਵਿੱਚੋਂ ਯੂਟਿਊਬਰ ਇੱਦਾਂ ਦੇ ਹੋਣਗੇ ਜਿਨ੍ਹਾਂ ਨੂੰ ਬਹੁਤ ਸਾਲ ਲੱਗ ਗਏ ਹੋਣਗੇ ਮਿਹਨਤ ਕਰਦਿਆਂ ਨੂੰ, ਹਾਲੇ ਤੱਕ ਉਹਨਾਂ ਦਾ ਚੈਨਲ ਹਾਫ ਮੋਨੋਟਾਈਜ਼ ਵੀ ਨਹੀਂ ਹੋਇਆ ਹੋਣਾ ਜਾਂ ਪੂਰਾ ਮੋਨੋਟਾਈਜ਼ ਨਹੀਂ ਹੋਇਆ ਹੋਣਾ ਜਾਂ ਉਹਨਾਂ ਦੀ ਪਹਿਲੀ ਇਨਕਮ ਵੀ ਨਹੀਂ ਆਈ ਹੋਣੀ। ਜਿਸ ਦਿਨ ਮੈਂ ਸ਼ੁਰੂ ਕੀਤਾ, ਆਪਣੀ ਇੱਕ ਪੋਜ਼ਿਟਿਵ ਸੋਚ ਦੇ ਨਾਲ ਕੀਤਾ। ਪੋਜ਼ਿਟਿਵ ਸੋਚ ਮੈਨੂੰ ਉਦੋਂ ਤੱਕ ਬਹੁਤ ਮੇਰੇ ਦਿਮਾਗ ਵਿੱਚ ਆ ਚੁੱਕੀ ਸੀ, ਕਿਉਂਕਿ ਪੋਜ਼ਿਟਿਵ ਕਿਤਾਬਾਂ ਵੀ ਪੜ੍ਹ ਲਈਆਂ, gurbani ਨੂੰ ਵੀ ਅਰਥਾਂ ਸਮੇਤ ਸਮਝਣਾ ਸ਼ੁਰੂ ਕਰ ਦਿੱਤਾ, ਤਾਂ ਬਹੁਤ ਬਹੁਤ ਜਾਣੀ ਕਿ ਆਪਦੀ ਸੋਚ ਨੂੰ ਸੁਧਾਰ ਲਿਆ ਸੀ ਮੈਂ। ਜਿਹੜਾ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਿੰਤਾ ਕਰਦੀ ਸੀ ਨਾ, ਸਭ ਤੋਂ ਪਹਿਲਾਂ ਮੈਂ ਬੰਦ ਕੀਤੀ। ਜਿਹੜੀ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਿੰਤਾ ਕੀਤੀ ਸੀ, ਸਭ ਤੋਂ ਪਹਿਲਾਂ ਮੈਂ ਉਹ ਕਰਨਾ ਬੰਦ ਕੀਤਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੈਂ ਕੀ ਕੀਤਾ, ਜਦੋਂ ਵੀ ਮੇਰੇ ਦਿਮਾਗ ਵਿੱਚ ਦਿਨੇ ਨੈਗੇਟਿਵ ਥਾਟ ਆਉਣੀ ਵੀ ਆਹ ਚੀਜ਼ ਕਿਵੇਂ ਹੋਊਗੀ, ਹੋਊਗੀ ਕਿ ਨਹੀਂ ਹੋਊਗੀ, ਤਾਂ ਮੈਂ ਬੈਠ ਜਾਣਾ, ਲੰਬੀ ਸਾਹ ਲੈਣੀ ਤੇ ਆਪਣੇ ਆਪ ਨੂੰ ਕਹਿਣਾ ਸਭ ਠੀਕ ਹੈ, ਸਭ ਕੁਝ ਠੀਕ ਹੋ ਰਿਹਾ, ਸਭ ਕੁਝ ਠੀਕ ਹੋ ਜਾਊਗਾ। ਬਸ ਪੰਜ ਮਿੰਟ ਮੈਂ ਆਪਣੇ ਆਪ ਨੂੰ ਇਹ ਬੋਲਣਾ ਤੇ ਪੰਜ ਮਿੰਟ ਦੇ ਵਿੱਚ ਹੀ ਮੇਰੀ ਸੋਚ ਇੰਨੀ ਜ਼ਿਆਦਾ ਦੁਬਾਰਾ ਪੋਜ਼ਿਟਿਵ ਹੋ ਜਾਣੀ ਕਿ ਮੈਂ ਖੁਦ ਹੈਰਾਨ ਹੋਣਾ। ਤਾਂ ਮੈਨੂੰ ਸਮਝ ਆ ਗਿਆ ਵੀ ਇਹ ਚੀਜ਼ਾਂ ਕੰਮ ਕਰਦੀਆਂ ਨੇ। ਉਸ ਤੋਂ ਬਾਅਦ ਫਿਰ ਮੈਂ ਜਦੋਂ YouTube channel ਸ਼ੁਰੂ ਕੀਤਾ ਤਾਂ ਮੈਂ ਇੱਕ ਚੰਗੀ ਸੋਚ ਦੇ ਨਾਲ ਕੀਤਾ। ਮੈਂ ਇਹ ਨਹੀਂ ਸੋਚਿਆ ਵੀ ਮੇਰਾ ਚੈਨਲ ਕਦੋਂ ਵੀ ਕਾਮਯਾਬ ਹੋਊਗਾ, ਚੱਲੂਗਾ ਕਿ ਨਹੀਂ ਚੱਲੂਗਾ, ਮੇਰੇ ਇੰਨੇ ਸਬਸਕ੍ਰਾਈਬਰ ਹੋਣਗੇ ਕਿ ਨਹੀਂ ਹੋਣਗੇ ਜਾਂ ਕਦੋਂ ਹੋਣਗੇ। ਮੈਂ ਚੈਨਲ ਤੇ ਕੰਮ ਕਰਦੀ ਗਈ, ਵੀਡੀਓਜ਼ ਅਪਲੋਡ ਕਰਦੀ ਗਈ ਤੇ ਨਾਲ ਕੀ ਸੋਚਦੀ ਹੁੰਦੀ ਸੀ ਵੀ ਸਾਡੀ ਪੇਮੈਂਟ ਆਊਗੀ, ਉਹ ਪੇਮੈਂਟ ਦੇ ਵਿੱਚ ਮੈਂ ਫੈਮਿਲੀ ਨੂੰ ਸਹਿਯੋਗ ਕਰੂੰਗੀ, ਮੈਂ ਇੱਦਾਂ ਕਰੂੰਗੀ, ਮੈਂ ਉਹਦੇ ਵਿੱਚ ਜਿਹੜੇ ਘਰ ਦੇ ਖਰਚੇ ਆ ਉਹ ਚਲਾ ਲੂੰਗੀ, ਮੇਰੇ ਹਸਬੈਂਡ ਦੀ ਜਿਹੜੀ ਸੈਲਰੀ ਹੋ ਚੱਲ ਉਹ ਅਸੀਂ ਹੋਰ ਕੰਮ ਕਰ ਲਿਆ ਕਰਾਂਗੇ, ਸੇਫ ਹੋ ਜਾਇਆ ਕਰੂਗੀ। ਸਟਾਰਟਿੰਗ ਦੇ ਵਿੱਚ ਥੋੜ੍ਹੀ ਘੱਟ ਪੇਮੈਂਟ ਆਉਂਦੀ ਹੈ YouTube ਦੀ, ਹੈ ਨਾ, ਹਾਲੇ ਵੀ ਕੋਈ ਜ਼ਿਆਦਾ ਨਹੀਂ ਮੈਂ ਕਹੂੰਗੀ ਵੀ ਆਉਂਦੀ ਆ, ਬਟ ਹਾਂ ਜਿਹੜੀ ਪਹਿਲੀ ਪੇਮੈਂਟ ਆਈ ਸੀ ਉਹਦੇ ਨਾਲੋਂ ਥੋੜ੍ਹੀ ਜਿਹੀ ਵਧੀਆ, ਹੈ ਨਾ। ਤਾਂ ਮਤਲਬ ਇਹ ਚੀਜ਼ਾਂ ਮੈਂ ਸੋਚਣੀਆਂ, ਬਹਿ ਕੇ ਸੁਪਨੇ ਦੇਖਣੇ, ਉਹ ਚੀਜ਼ਾਂ ਦੇ ਸੁਪਨੇ ਸੋਚਣੇ, ਕਿਉਂਕਿ ਮੈਨੂੰ ਪਤਾ ਸੀ ਵੀ ਉਹ ਕਿਤਾਬ 'ਚ ਲਿਖਿਆ ਵੀ ਜੋ ਚੀਜ਼ ਅਸੀਂ ਆਪਣੇ ਲਈ ਸੋਚਾਂਗੇ ਅੱਗੇ ਜਾ ਕੇ ਉਹੀ ਚੀਜ਼ ਆਪਾਂ ਨੂੰ ਮਿਲਣੀ ਆ। ਤੁਸੀਂ ਯਕੀਨ ਨਹੀਂ ਕਰਨਾ, ਚੌਥੇ ਮਹੀਨੇ ਦੇ ਵਿੱਚ ਮੈਨੂੰ ਪੇਮੈਂਟ ਆ ਗਈ ਸੀ ਪਹਿਲੀ, ਜਿੱਥੇ ਲੋਕਾਂ ਨੂੰ ਡੇਢ ਡੇਢ ਸਾਲ ਹੋ ਗਏ ਚੈਨਲਾਂ ਤੇ ਕੰਮ ਕਰਦੇ, ਹਾਲੇ ਤੱਕ ਪੇਮੈਂਟਾਂ ਨਹੀਂ ਆਈਆਂ। ਕਿਉਂ? ਕਿਉਂਕਿ ਮੈਂ ਨੈਗੇਟਿਵ ਥਾਟ ਆਪਣੇ ਦਿਮਾਗ 'ਚ ਆਉਣ ਹੀ ਨਹੀਂ ਦਿੱਤੇ, ਮੈਂ ਪੋਜ਼ਿਟਿਵ ਹੀ ਸੋਚਦੀ ਗਈ ਹਾਂ, ਠੀਕ ਹੈ। ਤੇ ਤੁਸੀਂ ਇਹ ਤਿੰਨ ਐਗਜ਼ਾਮਪਲਾਂ ਮੇਰੀ ਜ਼ਿੰਦਗੀ 'ਚ ਦੇਖ ਸਕਦੇ ਹੋ। ਵੈਸੇ ਐਗਜ਼ਾਮਪਲਾਂ ਤਾਂ ਹੋਰ ਵੀ ਬਹੁਤ ਸਾਰੀਆਂ ਨੇ ਵੀ ਜੋ ਜੋ ਮੈਂ ਸੋਚਿਆ ਚੀਜ਼ਾਂ ਹੋਈਆਂ, ਪਰ ਕੁਝ ਗੱਲਾਂ ਹੁੰਦੀਆਂ ਨਾ ਆਪਾਂ ਨਹੀਂ ਸ਼ੇਅਰ ਕਰ ਸਕਦੇ, ਹਨਾ। ਤੇ ਪਰ ਇਹ ਚੀਜ਼ਾਂ ਦੇਖੋ ਵੀ ਉਹ ਚੀਜ਼ ਮੈਂ ਸੋਚੀ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਜਿਹੜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਅੱਛਾ, ਉਸ ਤੋਂ ਪਹਿਲਾਂ ਆਪਾਂ ਕੁਐਸਚਨ ਪੁੱਛ ਲੈਂਦੇ ਹਾਂ। ਅੱਜ ਦਾ ਕੁਐਸਚਨ ਹੈ ਵੀ ਸਭ ਤੋਂ ਪਹਿਲਾਂ ਮੈਂ ਕੀ ਕਰਨਾ ਬੰਦ ਕੀਤਾ, ਇਹ ਅੱਜ ਦਾ ਕੁਐਸਚਨ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਨੈਗੇਟਿਵ ਥਾਟ ਸਿਰਫ ਉਹ ਨਹੀਂ ਹੁੰਦੇ ਜੋ ਤੁਸੀਂ ਆਪਦੇ ਲਈ ਸੋਚਦੇ ਹੋ, ਵੀ ਜਿਵੇਂ ਕਿ ਮੇਰਾ ਕੀ ਬਣੂਗਾ, ਸਾਡਾ ਕੰਮ ਬਣੂਗਾ ਕਿ ਨਹੀਂ ਬਣੂਗਾ, ਸਿਰਫ ਇਹੀ ਨੈਗੇਟਿਵ ਥਾਟਸ ਨਹੀਂ ਹੁੰਦੇ। ਮੰਨ ਲਓ ਆਪਾਂ ਕਿਸੇ ਦਾ ਮਾੜਾ ਸੋਚ ਰਹੇ ਹਾਂ ਵੀ ਇਹਦਾ ਐ ਹੋ ਜੇ, ਜਾਂ ਆਪਾਂ ਕਿਸੇ ਦਾ ਚਾਹੇ ਹੱਕ ਮਾਰਨ ਬਾਰੇ ਸੋਚ ਰਹੇ ਹਾਂ, ਚਾਹੇ ਕਿਸੇ ਦਾ ਆਪਾਂ ਈਰਖਾ ਬਾਰੇ ਕਿਸੇ ਦੇ ਸੋਚ ਰਹੇ ਹਾਂ ਵੀ ਇਹ ਕਿਉਂ ਕਾਮਯਾਬ ਹੋ ਗਿਆ, ਜਾਂ ਆਪਾਂ ਸੋਚਦੇ ਹਾਂ ਵੀ ਵੀ ਇਹ ਖੁਸ਼ ਕਿਉਂ ਆ, ਉਹ ਵੀ ਨੈਗੇਟਿਵ ਥਾਟ ਆ, ਵੀ ਇਹ ਦੁਖੀ ਕਿਉਂ ਨਹੀਂ ਆ, ਹਨਾ, ਤਾਂ ਉਹ ਵੀ ਨੈਗੇਟਿਵ ਥਾਟ ਨੇ। ਹੁਣ ਜਦੋਂ ਆਪਾਂ ਇਹ ਚੀਜ਼ਾਂ ਕਿਸੇ ਲਈ ਸੋਚਾਂਗੇ ਨਾ, ਉਹ ਸਾਡੀ ਜ਼ਿੰਦਗੀ ਵਿੱਚ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਤੁਸੀਂ ਸੋਚੋਗੇ ਵੀ ਕਿੱਦਾਂ ਹੁੰਦਾ ਇਹ ਇੱਦਾਂ ਹੁੰਦਾ ਵੀ ਸੋਚਦੇ ਤਾਂ ਤੁਸੀਂ ਆਪਣੇ ਦਿਮਾਗ ਚੋਂ ਆ ਨਾ, ਤੁਹਾਡੇ ਦਿਮਾਗ ਨੇ ਉਹੀ ਚੀਜ਼ਾਂ ਨੂੰ ਮੰਨਣਾ ਹੈ ਜੋ ਤੁਸੀਂ ਆਪਣੇ ਦਿਮਾਗ ਵਿੱਚ ਸੋਚੋਗੇ। ਫਿਰ ਉਹ ਉਹ ਚਾਹੇ ਤੁਸੀਂ ਆਪਣੇ ਲਈ ਸੋਚ ਰਹੇ ਹੋ, ਚਾਹੇ ਕਿਸੇ ਲਈ ਸੋਚ ਰਹੇ ਹੋ, ਉਹਨੇ ਤੁਹਾਡੀ ਜ਼ਿੰਦਗੀ ਵਿੱਚ ਉਹੀ ਚੀਜ਼ਾਂ ਕਰਨੀਆਂ ਸ਼ੁਰੂ ਕਰ ਦੇਣੀਆਂ। ਜਦੋਂ ਦੇਖੋ ਆਪਾਂ ਬਾਣੀ ਸਮਝਦੇ ਹਾਂ, ਬਾਣੀ ਦੇ ਵਿੱਚ ਵੀ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਕਿਸੇ ਦਾ ਮਾੜਾ ਸੋਚਣ ਤੋਂ ਮਨਾ ਕੀਤਾ। ਇਹਨਾਂ ਚੀਜ਼ਾਂ ਦੇ ਪਿੱਛੇ ਕੁਝ ਮਤਲਬ ਹੈ। ਕਿਉਂ? ਕਿਉਂਕਿ ਫਿਰ ਉਹੀ ਦੇਖੋ ਕਹਿੰਦੇ ਹੁੰਦੇ ਨਾ ਵੀ ਸਿਆਣੇ ਵੀ ਕਹਿੰਦੇ ਨੇ ਕਰ ਭਲਾ ਹੋ ਭਲਾ, ਕਰ ਬੁਰਾ ਹੋ ਬੁਰਾ। ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਸਾਡਾ ਭਲਾ ਹੁੰਦਾ, ਕਿਸੇ ਦਾ ਬੁਰਾ ਕਰਦੇ ਹਾਂ ਤਾਂ ਸਾਡਾ ਵੀ ਬੁਰਾ ਹੁੰਦਾ। ਇਹਦੇ ਪਿੱਛੇ ਇਹੀ ਮੇਨ ਕਾਰਨ ਹੈ, ਇਹੀ ਵਜ੍ਹਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਕਿਉਂ ਆਉਂਦਾ, ਕਿਉਂਕਿ ਦੁੱਖ ਆਉਂਦਾ ਨਹੀਂ। ਇਹੀ ਮੈਂ ਵੀਡੀਓ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਜ਼ਿੰਦਗੀ ਦੇ ਵਿੱਚ ਜੋ ਚੰਗਾ ਹੋਇਆ ਉਹ ਮੈਂ ਚੰਗਾ ਸੋਚਿਆ ਤਾਂ ਹੋ ਗਿਆ, ਮਾੜਾ ਹੋਇਆ ਤਾਂ ਉਹ ਵੀ ਮੈਂ ਸੋਚਿਆ ਆਪਣੇ ਲਈ, ਹਰ ਟਾਈਮ ਉਹ ਚੀਜ਼ਾਂ ਮੰਗੀਆਂ ਆਪਦੇ ਲਈ। ਅੱਛਾ, ਮੰਗਣਾ ਇਹ ਨਹੀਂ ਹੁੰਦਾ ਵੀ ਸਿਰਫ ਮੂੰਹ ਤੋਂ ਮੰਗਣਾ, ਮੰਗਣਾ ਜੋ ਤੁਸੀਂ ਆਪਣੇ ਦਿਮਾਗ ਵਿੱਚ ਵੀ ਸੋਚਦੇ ਹੋ ਨਾ, ਉਹ ਵੀ ਇੱਕ ਤਰ੍ਹਾਂ ਦਾ ਮੰਗਣਾ ਹੈ ਵੀ ਤੁਸੀਂ ਯੂਨੀਵਰਸ ਤੋਂ ਚੀਜ਼ ਮੰਗ ਰਹੇ ਹੋ, ਠੀਕ ਹੈ। ਤੇ ਯੂਨੀਵਰਸ ਸਾਡੀਆਂ ਭਾਵਨਾਵਾਂ ਨੂੰ ਸਮਝਦਾ। ਜੇ ਅਸੀਂ ਦੁਖੀ ਹਾਂ, ਦੁੱਖ ਦੀ ਭਾਵਨਾ ਚ ਉਹਨੂੰ ਵੀ ਉਹ ਸਮਝਦਾ, ਫਿਰ ਉਹ ਸਾਡੀ ਜ਼ਿੰਦਗੀ 'ਚ ਹੋਰ ਜ਼ਿਆਦਾ ਦੁੱਖ ਲੈ ਕੇ ਆਊਗਾ। ਜੇ ਅਸੀਂ ਅੰਦਰੋਂ ਖੁਸ਼ ਹਾਂ, ਸਾਡੀ ਖੁਸ਼ੀ ਦੀ ਭਾਵਨਾ ਨੂੰ ਵੀ ਉਹ ਸਮਝਦਾ, ਫਿਰ ਉਹ ਸਾਡੀ ਜ਼ਿੰਦਗੀ 'ਚ ਹੋਰ ਜ਼ਿਆਦਾ ਖੁਸ਼ੀ ਲੈ ਕੇ ਆਊਗਾ। ਸੋ ਅਗਰ ਤੁਸੀਂ ਇਹਨਾਂ ਚੀਜ਼ਾਂ ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ, ਚਿੰਤਾ ਕਰਨੀ ਘਟਾ ਦਿੱਤੀ, ਚਿੰਤਾ ਜਿਹੜੀ ਹੈ ਟੈਨਸ਼ਨ ਘਟਾ ਦਿੱਤੀ, ਤੁਸੀਂ ਇਹਨਾਂ ਚੀਜ਼ਾਂ ਨੂੰ ਕਰਨਾ ਬੰਦ ਕਰਤਾ, ਹਰ ਟਾਈਮ ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਰੱਖਣ ਦੀ ਕੋਸ਼ਿਸ਼ ਕੀਤੀ, ਤਾਂ ਤੁਹਾਡੀ ਜ਼ਿੰਦਗੀ ਵੀ ਸਾਡੀ ਤਰ੍ਹਾਂ ਬਦਲ ਜ਼ਰੂਰ ਜਾਵੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।